ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਫਤਿਹ ਸਿੰਘ ਸਵਾਗਤ ਕਰਦਾ ਤੁਹਾਡਾ Punjab PCS Adda two four seven ਦੇ YouTube channel ਦੇ ਉੱਤੇ। ਸੋ ਮੇਰੇ ਵੱਲੋਂ ਤੇ ਪੂਰੀ ਦੀ ਪੂਰੀ ਪੰਜਾਬ ਅੱਡਾ PCS ਦੀ ਟੀਮ ਦੇ ਵੱਲੋਂ ਤੁਹਾਨੂੰ Happy Independence Day. ਇਸ ਪੰਦਰਾਂ ਅਗਸਤ ਦੀਆਂ, ਅਸੀਂ ਬਚਪਨ 'ਚ ਪੰਦਰਾਂ ਅਗਸਤ ਦੀ ਕਹਿੰਦੇ ਹੁੰਦੇ ਸੀਗੇ, ਸੋ ਇਸ ਇੰਡੀਪੈਂਡੈਂਸ ਡੇ ਦੀਆਂ ਬਹੁਤ-ਬਹੁਤ ਮੁਬਾਰਕਾਂ। ਸਪੈਸ਼ਲੀ ਤੁਸੀਂ ਸਿਵਲ ਸਰਵਿਸਿਜ਼ ਐਗਜ਼ਾਮ ਦੇ ਐਸਪੀਰੈਂਟ ਹੋ, ਸੋ ਜਾਣੀ ਕਿ ਤੁਹਾਨੂੰ ਇਸ ਦਿਨ ਦੀ ਜ਼ਿਆਦਾ ਖੁਸ਼ੀ ਹੋਊਗੀ, ਕਿਉਂਕਿ ਤੁਹਾਡੇ ਮਨ ਦੇ ਵਿੱਚ ਇੱਕ ਇੱਛਾ ਆ ਵੀ ਜਿਸ ਦਿਨ ਅਸੀਂ ਸਿਲੈਕਸ਼ਨ ਹੋਈ ਸਾਡੀ, ਤਾਂ ਤੁਸੀਂ ਵੀ ਉਹਨਾਂ ਫਿਰ ਪ੍ਰੋਗਰਾਮਾਂ ਦਾ ਹਿੱਸਾ ਹੋਵੋਗੇ ਜੋ ਸਰਕਾਰੀ ਪ੍ਰੋਗਰਾਮ ਹੁੰਦੇ ਨੇ। ਸੋ ਤੁਹਾਡੇ ਅੰਦਰ ਇੱਕ ਇਹ ਵੱਖਰੀ ਖੁਸ਼ੀ ਆ ਐਂਡ ਇਸ ਖੁਸ਼ੀ ਨੂੰ ਥੋੜਾ ਜਿਹਾ ਮੈਨੀਫੈਸਟ ਕਰਿਆ ਕਰੋ ਕਿ ਹਾਂ, ਇਦਾਂ ਹੋਊਗਾ, ਇਦਾਂ ਹੋਊਗਾ, ਤਾਂ ਉਹ ਚੀਜ਼ਾਂ ਜ਼ਿਆਦਾ ਪੋਜ਼ਿਟਿਵ ਹੁੰਦੀਆਂ ਨੇ। ਸੋ ਅੱਜ ਦੇ ਇਸ ਦਿਨ ਦੇ ਉੱਤੇ ਸਾਡੀ ਟੀਮ ਦੇ ਵੱਲੋਂ ਉਹਨਾਂ ਮਿਹਨਤੀ ਸਟੂਡੈਂਟਸ ਦੇ ਲਈ ਕੁਝ ਗਿਫਟ ਨੇ, ਜਾਂ ਕਹਿ ਲਓ ਕੁਝ ਸਾਡੇ ਵੱਲੋਂ ਜਿੰਨਾ ਅਸੀਂ ਕਰ ਸਕਦੇ ਹਾਂ ਉਹਨਾਂ ਤੁਹਾਡੇ ਲਈ ਕੁਝ ਨਾ ਕੁਝ ਹੈਲਪ ਲੈ ਕੇ ਆਏ ਹਾਂ। ਸੋ ਇਸ ਦਿਨ ਦੇ ਉੱਤੇ ਜਿੰਨੇ ਵੀ ਸਾਡੇ ਬੈਚ ਨੇ, ਜਿੰਨੀਆਂ ਵੀ ਸਾਡੀਆਂ ਕਿਤਾਬਾਂ ਨੇ, ਉਹਨਾਂ ਸਭ ਦਾ ਪ੍ਰਾਈਸ ਜਿਹੜਾ ਉਹ ਮੈਕਸਿਮਮ ਡ੍ਰੌਪ ਕਰ ਦਿੱਤਾ ਗਿਆ ਹੈ। ਮੈਨੂੰ ਯਾਦ ਆ ਵੀ ਜਦੋਂ ਦਾ ਅਸੀਂ Punjab PCS ਚੈਨਲ ਦੇ ਉੱਤੇ ਪੜ੍ਹਾਉਣਾ ਸ਼ੁਰੂ ਕੀਤਾ ਆ, ਆ ਸ਼ਾਇਦ ਦੂਜਾ ਚਾਂਸ ਹੋਊਗਾ ਜਦੋਂ ਅਸੀਂ ਪ੍ਰਾਈਸ ਘੱਟ ਕੀਤਾ ਆ ਜੋ ਸਾਡੇ ਬੈਚ ਨੇ ਜਾਂ ਕਿਤਾਬਾਂ ਨੇ। ਅਦਰਵਾਈਜ਼ ਇੱਕ ਵਾਰ ਤਾਂ ਸੀਗਾ ਜਦੋਂ ਛੱਬੀ ਜਨਵਰੀ ਤੇ ਹੁਣ ਪੰਦਰਾਂ ਅਗਸਤ ਹੈ। ਸੋ ਦੋਨੋਂ ਦੇ ਦੋਨੋਂ ਦਿਨ ਹੀ ਜੋ ਸਿਵਲ ਸਰਵੈਂਟ ਹੁੰਦੇ ਨੇ ਜਾਂ ਕਹਿ ਲਓ ਜਿਹੜੇ ਐਸਪੀਰੈਂਟ ਹੁੰਦੇ ਨੇ ਜਿਨ੍ਹਾਂ ਨੇ ਇਹ ਐਗਜ਼ਾਮ ਕਲੀਅਰ ਕਰਨਾ ਆ, ਉਹਨਾਂ ਦੇ ਨਾਲ ਹੀ ਮਿਲਦਾ ਜੁਲਦਾ ਦਿਨ ਹੈਗਾ ਜੀ। ਸੋ ਹੁਣ ਇਸ ਵੀਡੀਓ ਵਿੱਚ ਪ੍ਰੋਪਰਲੀ ਜਿਹੜੀ ਇਹ ਵੀਡੀਓ ਆ, ਇਹ ਇਸ ਨੂੰ ਹੀ ਡੈਡੀਕੇਟਡ ਹੈ ਵੀ ਜਿਹੜੇ ਸਾਡੇ ਬੈਚ ਸੀਗੇ ਉਹਨਾਂ ਦਾ ਪ੍ਰਾਈਸ ਕਿੰਨਾ ਸੀਗਾ ਤੇ ਕਿੰਨਾ ਕਰ ਦਿੱਤਾ ਗਿਆ ਹੈ। ਇਹਦੇ ਵਿੱਚ ਇਹ ਇਨਫੋਰਮੇਸ਼ਨ ਮਿਲੂਗੀ ਤੇ ਤੁਸੀਂ ਕਿਤਾਬਾਂ ਜਾਂ ਬੈਚ ਜਾਂ ਟੈਸਟ ਸੀਰੀਜ਼ ਨੂੰ ਕਿਵੇਂ ਜੁਆਇਨ ਕਰ ਸਕਦੇ ਹੋ, ਸਾਰੀ ਮੈਂ ਜਾਣਕਾਰੀ ਦਊਂਗਾ। ਸੋ ਬੜੇ ਹੀ ਧਿਆਨ ਨਾਲ ਇਸ ਵੀਡੀਓ ਨੂੰ ਸੁਣ ਲਿਓ। ਬਾਕੀ ਇਹਦੇ ਵਿੱਚ ਹੋਰ ਕੋਈ ਜ਼ਿਆਦਾ ਤੁਹਾਨੂੰ ਜਿਹੜੀ ਹੈਗੀ ਉਹ ਗਿਆਨ ਦੀ ਗੱਲ ਨਹੀਂ ਮਿਲੂਗੀ, just about the product information ਹੈ ਪੂਰੀ ਦੀ ਪੂਰੀ ਵੀਡੀਓ। ਲਓ ਜੀ, ਫਿਰ ਇੱਕ ਵਾਰ ਫਿਰ ਤੋਂ ਦੁਬਾਰਾ ਇਸ ਤਿਰੰਗੇ ਨੂੰ ਸਲਾਮ ਹੈ ਜੀ, ਜਿਹਦੇ ਲਈ ਸਾਡੇ ਦੇਸ਼ ਦੇ ਉਸ ਸਮੇਂ ਦੇ ਨਾਗਰਿਕਾਂ ਨੇ ਬਹੁਤ ਸਾਰੀਆਂ ਕੁਰਬਾਨੀਆਂ ਦਿੱਤੀਆਂ ਨੇ ਤੇ ਅੱਜ ਵੀ ਇਸ ਤਿਰੰਗੇ ਦੀ ਸ਼ਾਨ ਦੇ ਲਈ ਬਾਰਡਰ ਉੱਤੇ ਖੜੇ ਬਹੁਤ ਸਾਰੇ ਸਾਡੇ ਦੇਸ਼ ਦੇ ਜਿਹੜੇ ਜਵਾਨ ਨੇ, ਉਹ ਇਸ ਤਿਰੰਗੇ ਲਈ ਆਪਣੀ ਜਾਨ ਹੱਸ ਕੇ ਕੁਰਬਾਨ ਕਰ ਦਿੰਦੇ ਨੇ। ਸੋ ਸਲਾਮ ਇਸ ਤਿਰੰਗੇ ਨੂੰ ਜੀ। ਚਲੋ, ਸੋ ਮੇਨ ਮੁੱਦੇ ਉੱਤੇ ਆਉਂਦੇ ਆਪਾਂ। ਇਸ ਵੀਡੀਓ ਜਿਸ ਕਰਕੇ ਮੈਂ ਬਣਾ ਰਿਹਾ ਜੀ, ਸਾਡੇ ਕੋਲੇ ਇਸ ਟਾਈਮ ਦੇ ਉੱਤੇ test series without mentorship, with mentorship, C SAT the batch ਹੋ ਗਿਆ, Punjab PCS ਦੇ ਲਈ ਕਰੰਟ ਅਫੇਅਰ ਦਾ ਬੈਚ ਹੋ ਗਿਆ, ਰਿਕਾਰਡਡ PCS ਦਾ ਪ੍ਰੀਲਿਮ ਦਾ ਬੈਚ ਹੋ ਗਿਆ, ਕ੍ਰੈਸ਼ ਕੋਰਸ ਹੋ ਗਿਆ ਜਿਹੜਾ ਰਿਕਾਰਡਡ ਪਲੱਸ ਲਾਈਵ ਹੈ। ਇਹਦੇ ਨਾਲ ਨਾਲ ਜੋ ਦੋ ਹਜ਼ਾਰ ਸਤਾਈ ਦੇ ਵਿੱਚ ਬੱਚੇ ਐਗਜ਼ਾਮ ਦੇਣਾ ਚਾਹੁੰਦੇ ਨੇ ਉਹਨਾਂ ਦੇ ਲਈ ਇੱਕ ਬੈਚ ਹੋ ਗਿਆ, ਪੰਜਾਬ ਜੀਕੇ ਦਾ ਇੱਕ ਅਲੱਗ ਤੋਂ ਬੈਚ ਹੋ ਗਿਆ ਤੇ Punjab PCS ਦੇ ਲਈ ਪੰਜਾਬ ਜੀਕੇ ਦੀ ਕਿਤਾਬ ਜੋ ਪੰਜਾਬੀ ਤੇ ਅੰਗਰੇਜ਼ੀ ਵਿੱਚ ਅਲੱਗ-ਅਲੱਗ ਹੈ ਤੇ ਪੀਵਾਈਕਿਊਜ਼ ਦੀ ਕਿਤਾਬ, ਇਹ ਸਾਰੇ ਪ੍ਰੋਡਕਟ ਨੇ ਜੋ ਕਿ ਸਾਡੇ ਵੱਲੋਂ ਬੱਚਿਆਂ ਦੀ ਹੈਲਪ ਦੇ ਲਈ ਤਿਆਰ ਕੀਤੇ ਗਏ ਨੇ। ਹੁਣ ਇਹਨਾਂ ਦਾ ਪ੍ਰਾਈਸ ਕਿੰਨਾ ਸੀ ਤੇ ਕਿੰਨਾ ਘਟਿਆ ਆ, ਹੁਣ ਆਪਾਂ ਉਹ ਦੇਖ ਲੈਂਦੇ ਹਾਂ ਜੀ।
ਸੋ ਸਭ ਤੋਂ ਪਹਿਲਾਂ ਤਾਂ ਦੇਖਿਆ ਜਾਵੇ ਟੈਸਟ ਸੀਰੀਜ਼ ਦਾ, ਇਹਦੇ ਵਿੱਚ ਮੈਂ ਇਹ ਜਾਣਕਾਰੀ ਨਹੀਂ ਦਊਂਗਾ ਵੀ ਟੈਸਟ ਸੀਰੀਜ਼ ਦੀ ਖਾਸ ਗੱਲ ਕੀ ਹੈ। ਸੋ ਜਸਟ ਪ੍ਰਾਈਸ ਕਿੰਨਾ ਡ੍ਰੌਪ ਹੋਇਆ। ਸੋ ਨਾਰਮਲੀ ਜਿਹੜੀ ਸਾਡੀ <coughs> ਵਿਦ ਮੈਂਟਰਸ਼ਿਪ ਵਾਲੀ ਟੈਸਟ ਸੀਰੀਜ਼ ਆ, ਉਹਦਾ ਪ੍ਰਾਈਸ ਜਿਹੜਾ ਆ, ਉਹ ਫੀਸ ਸੀਗੀ, ਉਹ ਛੇ ਹਜ਼ਾਰ ਰੁਪਿਆ ਫੀਸ ਸੀਗੀ ਤੇ ਵਿਦਆਊਟ ਮੈਂਟਰਸ਼ਿਪ ਦਾ ਫੀਸ ਜਿਹੜੀ ਸੀਗੀ ਉਹ ਚਾਰ ਹਜ਼ਾਰ ਸੀਗੀ, ਜੋ ਕਿ ਹੁਣ ਘਟ ਕੇ ਜਿਹੜਾ ਬਦਲਾਅ ਆ ਚੁੱਕਾ ਆ। ਸੋ ਵਿਦਆਊਟ ਮੈਂਟਰਸ਼ਿਪ ਜਿਹੜੀ ਫੀਸ ਆ, ਉਹ ਲਗਭਗ ਚੌਵੀ ਸੌ ਰੁਪਿਆ ਹੋ ਚੁੱਕੀ ਹੈ। ਹਾਂ, ਇਹ ਗੱਲ ਯਾਦ ਰੱਖਿਓ, ਇਹ ਫੀਸ ਪੰਦਰਾਂ ਅਗਸਤ ਯਾਨੀ ਕਿ ਅੱਜ ਅਤੇ ਕੱਲ ਤੱਕ ਹੀ ਸੀਮਿਤ ਰਹੂਗੀ, ਉਸ ਤੋਂ ਬਾਅਦ ਦੁਬਾਰਾ ਤੋਂ ਫੀਸ ਵੱਧ ਜਾਊਗੀ। ਸੋ ਜਿਹੜੇ ਵੀ ਬੱਚੇ ਨੇ ਐਡਮਿਸ਼ਨ ਲੈਣੀ ਆ, ਕੋਸ਼ਿਸ਼ ਕਰਿਓ ਅੱਜ ਹੀ ਐਡਮਿਸ਼ਨ ਲੈ ਲਿਓ, ਇਹਨੂੰ ਡਿਲੇ ਨਾ ਕਰਿਓ ਜੀ, ਠੀਕ ਹੈ। ਉਸ ਤੋਂ ਬਾਅਦ ਜੇ ਆਪਾਂ ਜਿਹੜੀ ਵਿਦ ਮੈਂਟਰਸ਼ਿਪ ਦੀ ਗੱਲ ਕਰ ਲਈ, ਉਹਦੀ ਫੀਸ ਛੇ ਹਜ਼ਾਰ ਰੁਪਏ ਸੀਗੀ ਤਾਂ ਉਹ ਘਟ ਕੇ ਛੱਤੀ ਸੌ ਰੁਪਏ ਦੇ ਅਰਾਊਂਡ ਹੋ ਚੁੱਕੀ ਹੈ ਜੀ। ਸੋ ਨੰਬਰ ਹੈ ਜੀ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਇਹ ਟੈਸਟ ਸੀਰੀਜ਼ ਜੁਆਇਨ ਕਰ ਸਕਦੇ ਹੋ। ਉਸ ਤੋਂ ਬਾਅਦ ਜੇ ਅਸੀਂ ਬੈਚਸ ਦੀ ਗੱਲ ਕਰ ਲਈਏ ਤਾਂ ਇਹ ਹੈ ਸੀ ਸੈਟ ਦਾ ਬੈਚ, ਜਿਹੜਾ ਰਿਕਾਰਡਡ ਪਲੱਸ ਲਾਈਵ ਹੈ, ਜਿਹਦੇ ਵਿੱਚ ਆਲਰੇਡੀ ਆਪਾਂ ਪਹਿਲਾਂ ਪੜ੍ਹਾ ਚੁੱਕੇ ਹਾਂ ਤੇ ਬਹੁਤ ਜਲਦੀ ਇਹਦੇ ਵਿੱਚ ਰਿਵੀਜ਼ਨ ਕਲਾਸਿਸ ਚੱਲਣ ਵਾਲੀਆਂ ਨੇ, ਠੀਕ ਹੈ ਜੀ। ਇਹਦੇ ਨਾਲ ਨਾਲ ਕਰੰਟ ਅਫੇਅਰ ਦਾ ਬੈਚ ਜਿਹੜਾ ਕਿ ਮੈਂ ਪੜ੍ਹਾਉਣਾ ਬੱਚਿਆਂ ਨੂੰ, ਇਹਦੇ ਨਾਲ ਨਾਲ ਸਾਡੇ ਕੋਲੇ ਪੰਜਾਬ ਜੀਕੇ ਦਾ ਬੈਚ। ਇਹਨਾਂ ਦੀ ਫੀਸ ਪਹਿਲਾਂ ਇਹ ਹੁੰਦੀ ਹੈ ਜਾਂ ਇੰਨੀ ਹੀ ਸੀ, ਇਸ ਪੰਦਰਾਂ ਅਗਸਤ ਦੇ ਮੌਕੇ ਦੇ ਉੱਤੇ ਫੀਸ ਘਟਾ ਕੇ ਇਸ ਬੈਚ ਦੀ ਲਗਭਗ ਤਰਤਾਲੀ ਸੌ ਰੁਪਈਆ ਕਰ ਦਿੱਤੀ ਗਈ ਹੈ। ਇਸ ਬੈਚ ਦੇ ਵਿੱਚ ਸੌ ਰੁਪਏ ਦੀ ਫੀਸ ਲੈਸ ਹੋਈ ਹੈ ਤੇ ਇਸ ਬੈਚ ਦੇ ਵਿੱਚ ਵੀ ਲਗਭਗ ਦੋ ਢਾਈ ਸੌ ਰੁਪਏ ਦੀ ਫੀਸ ਲੈਸ ਹੋਈ। ਸੋ ਇਹ ਨਵੀਂ ਫੀਸ ਹੈ ਜਿਹੜੀ ਮੈਂ ਥੱਲੇ ਲਿਖੀ ਹੈ, ਇਹ ਫੀਸ ਪੰਦਰਾਂ ਅਗਸਤ ਦੇ ਇਸ ਮੌਕੇ ਦੇ ਉੱਤੇ ਹੀ ਘਟੀ ਹੈ, ਦੁਬਾਰਾ ਤੋਂ ਫਿਰ ਵੱਧ ਜਾਊਗੀ। ਸੋ ਇਹ ਧਿਆਨ ਤੁਸੀਂ ਜ਼ਰੂਰ ਰੱਖਣਾ ਹੈ। ਇਹ ਨੰਬਰ ਹੈ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਇਹਨਾਂ ਬੈਚਸ ਦੇ ਵਿੱਚ ਐਡਮਿਸ਼ਨ ਲੈ ਸਕਦੇ ਹੋ ਜੀ। ਉਸ ਤੋਂ ਬਾਅਦ ਆਪਾਂ ਅੱਗੇ ਚੱਲਦੇ ਹਾਂ। ਸੋ ਫਿਰ ਸਾਡੇ ਕੋਲ ਰਿਵੀਜ਼ਨ ਬੈਚ ਜਿਹੜਾ ਰਿਕਾਰਡਡ ਬੈਚ ਹੈ, ਇਹਦੇ ਵਿੱਚ ਕੋਈ ਵੀ ਲਾਈਵ ਕਲਾਸ ਨਹੀਂ ਹੈਗੀ। ਹਾਂ, ਇੱਕ ਗੱਲ ਦਾ ਧਿਆਨ ਰੱਖਿਓ, ਇਹਦੇ ਵਿੱਚ ਕਲਾਸਿਸ ਥੋੜ੍ਹੀਆਂ ਡਿਲੇ ਚੱਲਦੀਆਂ ਨੇ, ਕਿਉਂਕਿ ਜੋ ਅਸੀਂ ਅੱਜ ਪੜ੍ਹਾ ਰਹੇ ਹਾਂ, ਫੋਰ ਐਗਜ਼ਾਮਪਲ ਜਿਹੜੀ ਕਲਾਸ ਅੱਜ ਹੋਈ ਆ, ਉਹ ਇਸ ਇਸ ਬੈਚ ਦੇ ਵਿੱਚ ਹੋ ਸਕਦਾ ਪੰਦਰਾਂ ਤੋਂ ਅਠਾਰਾਂ ਦਿਨ ਬਾਅਦ ਪਹੁੰਚੇ। ਸੋ ਇਹ ਥੋੜ੍ਹਾ ਡਿਲੇ ਹੈ, ਤਾਂ ਕਰਕੇ ਇਹਦੀ ਫੀਸ ਵੀ ਘੱਟ ਹੈ ਜੀ। ਆਮ ਦਿਨਾਂ ਵਿੱਚ ਇਹਦੀ ਫੀਸ ਪੰਜ ਹਜ਼ਾਰ ਰੁਪਈਆ ਹੁੰਦੀ ਹੈ। ਇਹ ਕ੍ਰੈਸ਼ ਕੋਰਸ ਹੈ, ਪ੍ਰੀਲਿਮ ਓਰੀਐਂਟਡ, ਇਹਦੇ ਵਿੱਚ ਜਨਵਰੀ ਤੋਂ ਕਲਾਸਾਂ ਸ਼ੁਰੂ ਹੋਈਆਂ ਨੇ। ਇਹਦੇ ਵਿੱਚ ਸਾਰੀਆਂ ਰਿਕਾਰਡਡ ਕਲਾਸਾਂ ਤੇ ਹੁਣ ਵੀ ਕੁਝ ਲਾਈਵ ਕਲਾਸਾਂ ਚੱਲਦੀਆਂ ਨੇ, ਉਹ ਸਾਰੀਆਂ ਮਿਲਦੀਆਂ ਨੇ, ਸਮੇਂ ਉੱਤੇ ਅਪਡੇਟ ਹੋ ਜਾਂਦੀਆਂ ਨੇ। ਅੱਜ ਦੀ ਕਲਾਸ ਅੱਜ ਰਿਕਾਰਡਡ ਮਿਲ ਜੂਗੀ। ਸੋ ਇਹਦੀ ਫੀਸ ਦਸ ਹਜ਼ਾਰ ਰੁਪਈਆ ਹੁੰਦੀ ਹੈ ਆਮ ਦਿਨਾਂ ਵਿੱਚ ਤੇ ਇਹ ਸਾਡੇ ਕੋਲੇ ਦੋ ਹਜ਼ਾਰ ਸਤਾਈ ਵਾਲਾ ਬੈਚ ਆ, ਜਿਹੜੇ ਬੱਚੇ ਦੋ ਸਾਲ ਲਈ ਪੜ੍ਹਦੇ ਨੇ ਸਾਡੇ ਕੋਲੇ, ਤਿੰਨ ਸਾਲ ਦੇ ਲਈ ਪੜ੍ਹਦੇ ਨੇ, ਜਿਹੜੇ ਗ੍ਰੈਜੂਏਸ਼ਨ ਦੇ ਵਿੱਚ ਹੁੰਦੇ ਨੇ, ਜਿਨ੍ਹਾਂ ਨੇ ਦੋ ਹਜ਼ਾਰ ਸਤਾਈ ਜਾਂ ਅਠਾਈ ਦਾ ਟਾਰਗੇਟ ਕੀਤਾ, ਉਹਨਾਂ ਦੇ ਲਈ ਬੈਚ ਹੈ। ਸੋ ਇਹਦੀ ਫੀਸ ਚਾਲੀ ਹਜ਼ਾਰ ਰੁਪਈਆ ਹੁੰਦੀ ਹੈ। ਸੋ ਇਹਨਾਂ ਸਾਰੇ ਬੈਚਸ ਦੀ ਜਿਹੜੀ ਫੀਸ ਆ, ਇਹਦੀ ਫੀਸ ਘੱਟ ਕੇ ਲਗਭਗ ਛੱਤੀ ਹਜ਼ਾਰ ਰੁਪਈਆ ਹੋ ਚੁੱਕੀ ਹੈ, ਇਹਦੀ ਫੀਸ ਲਗਭਗ ਨੌ ਹਜ਼ਾਰ ਰੁਪਈਆ ਤੇ ਇਹਦੀ ਫੀਸ ਲਗਭਗ ਚੁਤਾਲੀ ਸੌ ਰੁਪਈਆ। ਸੋ ਇਹ ਫੀਸ ਘਟੀ ਹੋਈ ਹੈ ਜੀ। ਸੋ ਇਹਦੇ ਵਿੱਚ ਵੀ ਸੇਮ ਨੰਬਰ ਹੈ, ਕਾਲ ਕਰਕੇ ਤੁਸੀਂ ਐਡਮਿਸ਼ਨ ਲੈ ਸਕਦੇ ਹੋ ਜੀ। ਉਸ ਤੋਂ ਬਾਅਦ ਜੇ ਅਸੀਂ ਕਿਤਾਬਾਂ ਦੇ ਉੱਤੇ ਆ ਜਾਈਏ ਤਾਂ ਜਿਹੜੀਆਂ ਕਿਤਾਬਾਂ ਨੇ, ਪੰਜਾਬ ਨਾਮਾ ਪੰਜਾਬ ਜੀਕੇ ਦੀ ਕਿਤਾਬ ਹੈ, ਪੰਜਾਬੀ ਵਿੱਚ ਤੇ ਅੰਗਰੇਜ਼ੀ ਵਿੱਚ। ਇਹਦੀ ਪੀਵਾਈਕਿਊਜ਼ ਦੀ ਕਿਤਾਬ ਵੀ ਹੈ ਆਪਣੇ ਕੋਲੇ, ਸੋ ਇਹ ਵਾਲੀ, ਇਹਦਾ ਆਮ ਦਿਨਾਂ ਵਿੱਚ ਪ੍ਰਾਈਸ ਛੇ ਸੌ ਚੌਂਹਠ ਰੁਪਏ ਤੇ ਚਾਰ ਸੌ ਨੜਿੰਨਵੇਂ ਇਹਦਾ ਪ੍ਰਾਈਸ ਹੁੰਦਾ। ਸੋ ਤੁਸੀਂ ਜਿਹੜੀ ਵੀ ਕਿਤਾਬ ਆਰਡਰ ਕਰਨੀ, ਪੰਜਾਬੀ ਭਾਸ਼ਾ ਵਾਲੀ ਜਾਂ ਅੰਗਰੇਜ਼ੀ ਵਾਲੀ ਕਰ ਸਕਦੇ ਹੋ, ਹੈ ਪੰਜਾਬ ਜੀਕੇ ਦੀ ਹੈ। ਸੋ ਇਹਨਾਂ ਦਾ ਵੀ ਪ੍ਰਾਈਸ ਜਿਹੜਾ ਇਸ ਸ਼ੁਭ ਮੌਕੇ ਦੇ ਉੱਤੇ ਘਟ ਕੇ ਪੰਜ ਸੌ ਨੜਿੰਨਵੇਂ ਯਾਨੀ ਕਿ ਛੇ ਸੌ ਰੁਪਈਆ ਕਰ ਦਿੱਤਾ ਗਿਆ ਤੇ ਇਹਦਾ ਪ੍ਰਾਈਸ ਚਾਰ ਸੌ ਪੈਂਹਠ ਰੁਪਈਏ ਕਰ ਦਿੱਤਾ ਗਿਆ। ਸੋ ਤੁਸੀਂ ਇਹਨਾਂ ਨੂੰ ਵੀ ਆਰਡਰ ਕਰਨ ਦੇ ਲਈ ਸੇਮ ਨੰਬਰ ਜਿਹੜਾ ਮੈਂ ਪਹਿਲਾਂ ਦੱਸਿਆ, ਉਸ ਨੰਬਰ ਦੇ ਉੱਤੇ ਕਾਲ ਕਰਕੇ ਇਹਨਾਂ ਕਿਤਾਬਾਂ ਨੂੰ ਵੀ ਆਰਡਰ ਕਰ ਸਕਦੇ ਹੋ ਜੀ। ਸੋ ਇਹ ਇੱਕ ਇਨਫੋਰਮੇਟਿਵ ਵੀਡੀਓ ਸੀਗੀ ਜਿਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਵੀ ਸਾਰੇ ਬੈਚਸ, ਕਿਤਾਬਾਂ, ਟੈਸਟ ਸੀਰੀਜ਼ ਦਾ ਪ੍ਰਾਈਸ ਜਿਹੜਾ ਉਹ ਸਭ ਤੋਂ ਲੋਐਸਟ ਦੇ ਉੱਤੇ ਹੈ ਐਂਡ ਇਹ ਪ੍ਰਾਈਸ ਦੋ ਦਿਨ ਦੇ ਲਈ ਹੀ ਘਟਿਆ ਹੈ, ਤੁਹਾਨੂੰ ਮੈਂ ਦੱਸ ਦਿੱਤਾ। ਕੱਲ ਤੋਂ ਇਹ ਪ੍ਰਾਈਸ ਸ਼ਾਮ ਤੱਕ ਦੁਬਾਰਾ ਫਿਰ ਵੱਧ ਜਾਊਗਾ। ਸੋ ਫਿਰ ਜਿਹਨੇ ਐਡਮਿਸ਼ਨ ਲੈਣੀ ਹੈ ਜਾਂ ਕੋਈ ਟੈਸਟ ਸੀਰੀਜ਼ ਜੁਆਇਨ ਕਰਨੀ ਹੈ, ਕਿਤਾਬ ਆਰਡਰ ਕਰਨੀ ਹੈ, ਉਹ ਅੱਜ ਮੋਸਟ ਪ੍ਰੋਬੇਬਲੀ ਅੱਜ ਕਰ ਲਿਓ। ਹੋ ਸਕਦਾ ਜੇ ਕੱਲ ਨੂੰ ਰਿਹਾ ਪ੍ਰਾਈਸ ਸੇਮ ਤਾਂ ਕੱਲ ਨੂੰ ਵੀ ਕਰ ਸਕਦੇ ਹੋ, ਅਦਰਵਾਈਜ਼ ਅੱਜ ਅੱਜ ਸ਼ਾਮ ਤੱਕ ਇਹ ਤੁਸੀਂ ਜਿਹੜਾ ਹੈਗਾ ਉਹ ਕੰਮ ਆਪਣਾ ਨਿਪਟਾ ਸਕਦੇ ਹੋ ਜੀ, ਐਡਮਿਸ਼ਨ ਵਾਲਾ, ਟੈਸਟ ਸੀਰੀਜ਼ ਜੁਆਇਨ ਕਰਨ ਵਾਲਾ ਜਾਂ ਫਿਰ ਕਿਤਾਬ ਆਰਡਰ ਕਰਨ ਵਾਲਾ। ਸੋ ਬਾਕੀ ਇਹ ਸੀਗੀ ਅੱਜ ਦੀ ਇਨਫੋਰਮੇਟਿਵ ਵੀਡੀਓ। ਜਾਂਦੇ ਜਾਂਦੇ ਇੱਕ ਵਾਰ ਫਿਰ ਤੋਂ ਇਸ ਦਿਨ ਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਇੰਡੀਪੈਂਡੈਂਸ ਡੇ ਦੀਆਂ, ਤੇ ਜੈ ਹਿੰਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ, ਟਾਟਾ।